ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਨਵੀਂ ਵੀਡੀਓ ਵਿੱਚ ਤੇ ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਤਾਂ ਦੋਸਤੋ, ਰਿਸ਼ਤਾ ਹੈਗਾ ਬਾਹਮਣ ਪਰਿਵਾਰ ਦੀ ਲੜਕੀ ਹੈ ਜੀ, ਡਿਵੋਰਸ ਵਾਲੀ ਲੜਕੀ ਆ। ਤਾਂ ਸਾਰੀ ਮੈਂ ਜਾਣਕਾਰੀ ਤੁਹਾਨੂੰ ਦੇਵਾਂਗਾ। ਜਿਹਦੇ ਵੀ ਪ੍ਰੋਫਾਈਲ ਨਾਲ ਮੈਚਿੰਗ ਕਰਦੀ ਹੈ ਤਾਂ ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਆ ਤੇ ਜੀਵਨ ਸਾਥੀ ਪਾਉਣਾ ਚਾਹੁੰਦੇ ਆ, ਤਾਂ ਤੁਸੀਂ ਸਾਡੇ ਨਾਲ ਸਿੱਧਾ WhatsApp ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਸਾਨੂੰ ਡਾਟਾ ਭੇਜ ਕੇ ਮੈਸੇਜ ਕਰ ਦਿਓ, ਠੀਕ ਹੈ। ਬੇਨਤੀ ਰਹੂਗੀ ਕਿ ਸਵੇਰ ਸ਼ਾਮ ਕਾਲ ਨਾ ਕਰਿਆ ਕਰੋ। ਕਾਲ ਜਿਹੜੀ ਹੈਗੀ ਆ ਇੱਕ ਤੋਂ ਲੈ ਕੇ ਯਾਨੀ ਕਿ ਚਾਰ ਕੁ ਵਜੇ ਦੇ ਕਰੀਬ ਜਿਹੜਾ ਸਮਾਂ ਹੁੰਦਾ ਕਾਲ ਦਾ, ਉਦੋਂ ਤੁਸੀਂ ਕਾਲ ਕਰਿਆ ਕਰੋ। ਤੇ ਵਰਨਾ ਤੁਸੀਂ ਜੋ ਜੇ ਕਿਸੇ ਵੀ ਗੱਲ ਦਾ ਤੁਸੀਂ ਜਵਾਬ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਮੈਸੇਜ ਕਰ ਦਿਆ ਕਰੋ WhatsApp ਤੇ, ਅਸੀਂ ਤੁਹਾਡੀ ਹਰ ਗੱਲ ਦਾ ਜਵਾਬ ਦੇਵਾਂਗੇ। ਤਾਂ ਸਮਾਂ ਰਹਿੰਦਿਆਂ ਕਈ ਵਾਰੀ ਸਾਡੇ ਕੋਲ ਕਿਸੇ ਦਾ ਜਵਾਬ ਨਹੀਂ ਦਿੱਤਾ ਜਾਂਦਾ ਗੱਲ ਦਾ, ਉਸ ਗੱਲ ਵਾਸਤੇ ਸੌਰੀ, ਪਰ ਪਰ ਸਮਾਂ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਬਹੁਤ ਸਾਰੀ ਵੀਡੀਓ ਦੇ ਵਿੱਚ ਦੱਸ ਚੁੱਕਿਆ ਕਿ ਮੈਂ ਇੱਕ ਵੈਟਰਨਰੀ ਡਾਕਟਰ ਹਾਂ ਤੇ ਮੈਂ ਸੁਬਾਹ ਸ਼ਾਮ ਮੇਰੇ ਜਿਹੜਾ ਕੰਮ ਦਾ ਸਮਾਂ ਹੁੰਦਾ। ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਜ਼ਰੂਰ ਹਾਂ, ਪਰ ਕਈ ਵਾਰੀ ਕਿਸੇ ਦੀ ਗੱਲ ਦਾ ਨਹੀਂ ਜਵਾਬ ਦਿੱਤਾ ਜਾਂਦਾ। ਸੋ ਇਸ ਕਰਕੇ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਸਾਡਾ ਕੰਮ ਵੀ ਐਸਾ ਹੀ ਆ ਵੈਟਰਨਰੀ ਦਾ। ਸੋ ਦੋਸਤੋ, ਤੁਸੀਂ ਮੈਸੇਜ ਕਰ ਦਿਆ ਕਰੋ। ਤਾਂ ਮੈਂ ਤੁਹਾਨੂੰ ਨਵਾਂ ਜਿਹੜਾ ਰਿਸ਼ਤਾ ਦੱਸ ਰਿਹਾ। ਇਹ ਜਿਹੜੀ ਕੁੜੀ ਹੈ ਜੀ, ਡਿਵੋਰਸ ਰਿਸ਼ਤਾ ਹੈ, ਉੱਨੀ ਸੌ ਅਠਾਸੀ ਦੀ ਬੋਰਨ ਆ ਤੇ ਟਾਈਮ ਹੈਗਾ ਜੀ ਦਸ ਵੱਜ ਕੇ ਪੰਜਾਹ ਮਿੰਟ ਤੇ ਸਵੇਰੇ ਇਹਦਾ ਜਨਮ ਹੋਇਆ। ਸ਼ਰਮਾ ਪਰਿਵਾਰ ਦੀ ਲੜਕੀ ਹੈ ਜੀ ਤੇ ਜਨਮ ਸਥਾਨ ਅੰਮ੍ਰਿਤਸਰ ਦਾ ਜੀ, ਅੰਮ੍ਰਿਤਸਰ ਦੀ ਲੜਕੀ ਹੈ ਜੀ ਇਹ, ਠੀਕ ਹੈ। ਤੇ ਗੋਤਰਾ ਹੈਗਾ ਵਟਸ ਬਰਮਨਾ। ਤਾਂ ਤਿੰਨ ਬੇਟੀਆਂ, ਇੱਕ ਬੇਟਾ, ਤਿੰਨ ਭੈਣਾਂ, ਯਾਨੀ ਕਿ ਇੱਕ ਮੁੰਡਾ, ਠੀਕ ਹੈ। ਨਹੀਂ, ਪਰਿਵਾਰ ਵਾਲਿਆਂ ਦੀ ਜਿਹੜੀ ਗਿਣਤੀ ਦੱਸੀ ਹੋਈ ਆ। ਤਾਂ ਇਹ ਲੜਕੀ ਡਿਵੋਰਸ ਆ ਜੀ, ਅਠਾਸੀ ਦਾ ਜਨਮ ਆ। ਸ਼ਰਮਾ ਪਰਿਵਾਰ ਦਾ ਲੜਕਾ ਹੋਵੇ ਤਾਂ ਬਹੁਤ ਵਧੀਆ ਗੱਲ ਆ ਜੀ, ਤੇ ਵਰਨਾ ਅਰੋੜਾ, ਬਾਣੀਏ, ਮਹਾਜਨ ਤਾਂ ਇਹ ਵੀ ਸੰਪਰਕ ਕਰ ਸਕਦੇ ਆ, ਅਗਰਵਾਲ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਆ। ਬੇ ਲੜਕੀ ਪਰਿਵਾਰ ਵੱਲੋਂ ਬੇਨਤੀ ਹੈ ਜੀ, ਲੜਕਾ ਬਿਲਕੁਲ ਵੀ ਨਸ਼ਾ ਨਾ ਕਰਦਾ ਹੋਵੇ ਅਤੇ ਵਧੀਆ ਕੰਮ ਧੰਦੇ ਤੇ ਬਿਜ਼ਨਸ ਵਾਲਾ ਲੜਕਾ ਹੋਵੇ। ਲੜਕੀ ਬਹੁਤ ਸੋਹਣੀ ਸੁਨੱਖੀ ਆ, ਸੋਹਣਾ ਸੁਨੱਖਾ ਲੜਕਾ ਚਾਹੀਦਾ। ਬਿਨਾਂ ਬੱਚੇ ਤੋਂ ਲੜਕੀ ਹੈ ਜੀ। ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਤੁਸੀਂ ਸਾਨੂੰ WhatsApp ਦੇ ਉੱਪਰ ਆਪਦਾ ਡਾਟਾ ਭੇਜ ਕੇ ਮੈਸੇਜ ਕਰਨਾ ਜੀ, ਕਾਲ ਨਾ ਕਰਿਓ। ਸੋ ਦੋਸਤੋ, ਅਸੀਂ ਤੁਹਾਡਾ ਡਾਟਾ ਅੱਗੇ ਟ੍ਰਾਂਸਫਰ ਕਰਾਂਗੇ ਤੇ ਜਿਵੇਂ ਅਪਡੇਟ ਹੋਈ ਤੁਹਾਨੂੰ ਦੱਸਾਂਗੇ। ਤੁਹਾਡੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।